ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਸੀਗੇ ਅਨੰਦਪੁਰ ਸਾਹਿਬ ਤੇ ਰਾਤੀ ਸਾਨੂੰ ਦਰਸ਼ਨ ਹੋ ਗਏ ਜੀ ਬਹੁਤ ਵਧੀਆ। ਤੋ ਆਪਾਂ ਵਲੋਗ ਪਾਤਾ ਆ ਅਨੰਦਪੁਰ ਸਾਹਿਬ ਦਾ, ਦਰਸ਼ਨ ਕੀਤੇ ਸੀਗੇ, ਬਹੁਤ ਵਧੀਆ ਦਰਸ਼ਨ ਹੋਏ। ਤੇ ਉਹ ਸਾਰੇ ਜਣੇ ਜ਼ਰੂਰ ਵਲੋਗ ਦੇਖਿਓ ਜੀ। ਹੁਣ ਆਪਾਂ ਜਾ ਰਹੇ ਹਾਂ ਜੀ ਨੈਣਾ ਦੇਵੀ ਤੇ। ਹੁਣ ਬਾਕੀ ਹੋਰ ਵੀ ਗੁਰਦੁਆਰਾ ਸਾਹਿਬ ਆਪਾਂ ਘੁੰਮਾਂਗੇ। ਇਹ ਵਲੋਗ ਸ਼ਾਮ ਤੱਕ ਤੁਹਾਨੂੰ YouTube ਤੇ ਮਿਲ ਜੇਗਾ। ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਲਾਈਕ ਵੀ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਉੱਠ ਕੇ ਆਏ ਸੀ। ਪਹਿਲਾ ਲੰਗਰ ਲੱਗਾ ਸੀ ਚਾਹ ਪਕੌੜੇ ਦਾ, ਉਹ ਛਕਿਆ ਜੀ ਸਾਰੀਆਂ ਸੰਗਤਾਂ ਨੇ। ਗਰਮਾ ਗਰਮ ਪਕੌੜਾ, ਚਾਹ ਪਕੌੜਾ, ਸਾਰੀਆਂ ਸੰਗਤਾਂ ਲੰਗਰ ਛਕ ਰਹੀਆਂ ਨੇ। ਲਓ ਜੀ, ਆਪਾਂ ਪਾ ਤੇ ਆ ਜੀ ਮਾਤਾ ਨੈਣਾ ਦੇਵੀ ਦੇ ਚਾਲੇ। ਹੁਣ ਆਪਾਂ ਚੱਲੇ ਆਂ ਜੀ ਮਾਤਾ ਨੈਣਾ ਦੇਵੀ ਤੇ। ਤੁਸੀਂ ਵੀ ਜੁੜੇ ਰਹੋ ਸਾਡੇ ਨਾਲ ਜੀ, ਤੁਹਾਨੂੰ ਵੀ ਕਰਾਉਂਦੇ ਆ ਜੀ ਦਰਸ਼ਨ ਮਾਤਾ ਦੇ। ਲਓ ਜੀ, ਤੁਸੀਂ ਵੀ ਕਰੋ ਜੀ ਦਰਸ਼ਨ ਮਾਤਾ ਦੇ। ਆਪਾਂ ਜਾਣਾ ਜੀ ਸਭ ਤੋਂ ਉੱਪਰ ਲਾਸਟ ਵਾਲੀ ਪਹਾੜੀ ਤੇ।
ਪੰਜਾਬ ਦੀ ਹੱਦ ਖਤਮ ਹੀ।
ਇੱਥੋਂ ਹੁੰਦੀ ਆ ਜੀ ਪੰਜਾਬ ਦੀ ਹੱਦ ਖਤਮ। ਹੁਣ ਆਪਾਂ ਹੋ ਗਏ ਆ ਜੀ ਹਿਮਾਚਲ ਵਿੱਚ ਐਂਟਰ। ਹੁਣ ਆਪਾਂ ਜਾਵਾਂਗੇ ਜੀ ਦਰਸ਼ਨ ਕਰਨ। ਸਾਰੀਆਂ ਸੰਗਤਾਂ ਨਾਲ ਜੁੜੇ ਰਹੋ ਜੀ, ਤੁਸੀਂ ਵੀ ਕਰਿਓ ਜੀ ਮਾਤਾ ਦੇ ਦਰਸ਼ਨ ਜੀ। ਲੋਕੇਸ਼ਨ ਚੈੱਕ ਕਰੋ ਜੀ ਸਾਰੀਆਂ ਸੰਗਤਾਂ, ਬਹੁਤ ਸੋਹਣੀ ਲੋਕੇਸ਼ਨ ਆ ਜੀ। ਵਿਊ ਬਹੁਤ ਸੋਹਣਾ ਹੈ ਜੀ। ਚੈੱਕ ਕਰੋ ਜੀ। ਲਓ ਜੀ, ਦੇਖ ਸਕਦੇ ਹੋ ਤੁਸੀਂ, ਇੱਥੋਂ ਦਿਖ ਰਿਹਾ ਜੀ ਮੰਦਿਰ ਨੈਣਾ ਦੇਵੀ ਦਾ। ਹੁਣ ਤੁਹਾਨੂੰ ਲਾਗੇ ਜਾ ਕੇ ਵੀ ਦਰਸ਼ਨ ਕਰਾਵਾਂਗੇ। ਸਾਰੀਆਂ ਸੰਗਤਾਂ ਨਾਲ ਜੁੜੇ ਰਹੋ ਜੀ, ਤੁਸੀਂ ਵੀ ਕਰਿਓ ਜੀ ਮਾਤਾ ਨੈਣਾ ਦੇਵੀ ਦੇ ਦਰਸ਼ਨ ਜੀ। ਸਾਰੀਆਂ ਸੰਗਤਾਂ ਨਾਲ ਇਸੇ ਤਰ੍ਹਾਂ ਜੁੜੇ ਰਹੋ ਜੀ। ਲਓ ਜੀ, ਤੁਸੀਂ ਵਿਊ ਚੈੱਕ ਕਰੋ ਜੀ। ਮਾਤਾ ਨੈਣਾ ਦੇਵੀ ਨੂੰ ਜਾਂਦੇ ਹੋਏ ਵਿਊ ਬਹੁਤ ਸੋਹਣਾ ਆ ਰਿਹਾ ਜੀ। ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਵਿਊ ਆ ਰਿਹਾ ਜੀ। ਸਾਰੀਆਂ ਸੰਗਤਾਂ ਜਾ ਰਹੀਆਂ ਜੀ ਮਾਤਾ ਨੈਣਾ ਦੇਵੀ ਦੇ ਦਰਸ਼ਨ ਕਰਨ। ਉਹ ਸਭ ਤੋਂ ਉੱਪਰ ਦਿਖ ਰਿਹਾ ਜੀ ਮੰਦਿਰ। ਆਪਾਂ ਸਭ ਤੋਂ ਉੱਪਰ ਜਾਣਾ ਜੀ ਲਾਸਟ ਤੇ, ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਨੈਣਾ ਦੇਵੀ। ਲਓ ਜੀ, ਸਾਡੀ ਐਂਟਰੀ ਹੋ ਗਈ ਜੀ ਮਾਤਾ ਨੈਣਾ ਦੇਵੀ ਦੀ। ਬਸ ਥੋੜੇ ਟਾਈਮ ਤੱਕ ਆਪਾਂ ਪਹੁੰਚਣ ਵਾਲੇ ਹਾਂ ਜੀ। ਆਪਾਂ ਜਾਣਾ ਉਹ ਉੱਪਰ। ਇੱਥੋਂ 4-5 ਕਿਲੋਮੀਟਰ ਰਹਿ ਗਿਆ ਜੀ, ਉੱਪਰ ਜਾਣਾ ਜੀ ਹੋਰ। ਐਂਟਰੀ ਸਾਡੀ ਹੋ ਗਈ ਹੈ ਜੀ। ਤੁਹਾਨੂੰ ਜਾ ਕੇ ਕਰਾਉਂਦੇ ਹਾਂ ਜੀ ਦਰਸ਼ਨ ਨੈਣਾ ਦੇਵੀ ਦੇ। ਸਾਰੀਆਂ ਸੰਗਤਾਂ ਨਾਲ ਜੁੜੇ ਰਹੋ ਜੀ।
ਆਪਣੀ ਬਣਾਉਣਾ ਕਿ ਵੀਡੀਓ?
ਵੀਡੀਓ ਵਧੀਆ ਬਣਾ ਲਾ।
ਸੰਗਤਾਂ ਆ ਰਹੀਆਂ ਜੀ ਸਾਡੇ ਨਾਲ, ਨੈਣਾ ਦੇਵੀ ਦੇ ਜਾ ਰਹੀਆਂ ਜੀ ਤੇ ਨਾਲ ਆਏ ਜੀ ਸਾਡੇ ਨਾਲ ਪਿੰਡੋਂ ਜੀ। ਤੁਸੀਂ ਵਿਊ ਚੈੱਕ ਕਰ ਸਕਦੇ ਹੋ ਜੀ ਨੈਣਾ ਦੇਵੀ ਨੂੰ ਜਾਂਦੇ। ਉਹ ਉੱਪਰ ਟੋਪ ਤੇ ਆਪਾਂ ਜਾਣਾ ਹੈ ਜੀ, ਉੱਥੇ ਜਾ ਕੇ ਕਰਾਵਾਂਗੇ ਜੀ ਤੁਹਾਨੂੰ ਦਰਸ਼ਨ ਜੀ ਨੈਣਾ ਦੇਵੀ ਦੇ। ਸਾਰੀਆਂ ਸੰਗਤਾਂ ਨਾਲ ਇਸੇ ਤਰ੍ਹਾਂ ਜੁੜੇ ਰਹੋ ਜੀ। ਆਪਾਂ ਆ ਗਏ ਆ ਜੀ ਨੈਣਾ ਦੇਵੀ ਦੇ ਕੋਲ ਮਾਤਾ ਦੇ। ਬਸ ਥੋੜੇ ਟਾਈਮ ਤੱਕ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਆਪਾਂ ਜਾ ਰਹੇ ਹਾਂ ਜੀ ਉੱਪਰ। ਦੇਖੋ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਆਪਾਂ ਜਾਣਾ ਹੈ ਜੀ ਉੱਪਰ, ਉੱਪਰ ਜਾਣਾ ਜੀ ਆਪਾਂ ਸਾਰੇ, ਉੱਤੇ ਟੋਪ ਤੇ ਜਾਣਾ ਹੈ ਜੀ। ਬਸ ਹੁਣ ਅਸੀਂ ਚੱਲੇ ਆ ਜੀ, ਚਾਲੇ ਪਾਉਣ ਲੱਗੇ ਆ ਜੀ ਆਪਾਂ ਨੈਣਾ ਦੇਵੀ ਦੇ। ਸਾਰੀਆਂ ਸੰਗਤਾਂ ਨਾਲ ਇਸੇ ਤਰ੍ਹਾਂ ਜੁੜੇ ਰਹੋ ਜੀ। ਲਓ ਜੀ, ਤੁਸੀਂ ਵਿਊ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਵਿਊ ਹੈ ਜੀ।
ਇਹ ਹਿਸਾਬ ਤਾਂ ਨੈਣਾ ਦੇਵੀ ਦਾ ਹੀ ਹੈ।
ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਉੱਪਰ। ਹੁਣ ਤੁਹਾਨੂੰ ਕਰਾਉਂਦੇ ਆ ਜੀ ਨੈਣਾ ਦੇਵੀ ਦੇ ਦਰਸ਼ਨ ਜੀ। ਸਾਰੀਆਂ ਸੰਗਤਾਂ ਨਾਲ ਜੁੜੇ ਰਹੋ। ਹੁਣ ਆਪਾਂ ਲੈਣ ਲੱਗੇ ਜਿੱਥੋਂ ਪ੍ਰਸ਼ਾਦ, ਪ੍ਰਸ਼ਾਦ ਲੈ ਕੇ ਹੁਣ ਆਪਾਂ ਜਾਵਾਂਗੇ ਜੀ ਉੱਪਰ। ਸਾਰੀਆਂ ਸੰਗਤਾਂ ਨਾਲ ਜੁੜੇ ਰਹੋ ਜੀ। ਉੱਪਰ ਸਾਰੀਆਂ ਸੰਗਤਾਂ ਜਾ ਰਹੀਆਂ ਜੀ ਦਰਸ਼ਨ ਕਰਨ ਵਾਸਤੇ। ਤੁਸੀਂ ਵੀ ਜ਼ਰੂਰ ਦਰਸ਼ਨ ਕਰਿਓ ਜੀ ਨੈਣਾ ਦੇਵੀ ਦੇ। ਤੁਹਾਨੂੰ ਉੱਪਰ ਜਾ ਕੇ ਦਰਸ਼ਨ ਕਰਾਉਂਦੇ ਆ ਜੀ। ਆਪਾਂ ਜਾ ਰਹੇ ਹਾਂ ਜੀ, ਮੋਟਰਸਾਈਕਲ ਲਾਤੇ ਸੀ ਪਾਰਕਿੰਗ 'ਚ, ਹੁਣ ਆਪਾਂ ਜਾ ਰਹੇ ਹਾਂ ਜੀ ਪੈਦਲ ਉੱਪਰ। ਤੁਸੀਂ ਵੀ ਦੇਖਿਓ ਜੀ, ਸਾਰੇ ਜਾਣੇ ਜੁੜੇ ਰਹੋ ਜੀ ਨਾਲ ਸੰਗਤਾਂ। ਤੁਸੀਂ ਵੀ ਕਰੋ ਜੀ ਮਾਤਾ ਦੇ ਦਰਸ਼ਨ। ਪ੍ਰਸ਼ਾਦ ਆਪਾਂ ਲੈ ਲਿਆ ਜੀ, ਹੁਣ ਆਪਾਂ ਜਾ ਰਹੇ ਹਾਂ ਜੀ ਉੱਪਰ। ਲਓ ਜੀ, ਸਾਚੇ ਦਰਬਾਰ ਕੀ ਜੈ। ਲਓ ਜੀ, ਕਰੋ ਜੀ ਦਰਸ਼ਨ ਬਾਜ਼ਾਰ ਦੇ।
ਚਲੋ ਜੀ, ਪ੍ਰਸ਼ਾਦ ਲੈਣਾ, ਪ੍ਰਸ਼ਾਦ ਲੈ ਲਓ, ਆਇਓ। ਹਾਂਜੀ।
ਹਾਂਜੀ, ਲੈ ਲਿਆ ਜੀ ਪ੍ਰਸ਼ਾਦ ਜੀ। ਬਾਜ਼ਾਰ ਚੈੱਕ ਕਰ ਸਕਦੇ ਹੋ ਤੁਸੀਂ। ਸਾਚੇ ਦਰਬਾਰ ਕੀ ਜੈ। ਸਤਿ ਸ੍ਰੀ ਅਕਾਲ। ਬਾਜ਼ਾਰ ਦੇਖ ਸਕਦੇ ਹੋ ਤੁਸੀਂ। ਆਪਾਂ ਜਾ ਰਹੇ ਹਾਂ ਜੀ ਉੱਪਰ, ਤੁਹਾਨੂੰ ਕਰਾਉਂਦੇ ਹਾਂ ਜੀ ਦਰਸ਼ਨ। ਆਪਾਂ ਪਹੁੰਚ ਗਏ ਹਾਂ ਜੀ ਉੱਪਰ, ਹੁਣ ਤੁਹਾਨੂੰ ਕਰਾਉਂਦੇ ਹਾਂ ਜੀ ਦਰਸ਼ਨ ਮਾਤਾ ਨੈਣਾ ਦੇਵੀ ਦੇ। ਪਹੁੰਚ ਗਏ ਹਾਂ ਜੀ ਆਪਾਂ ਉੱਪਰ। ਉਹ ਜੀ ਆਪਾਂ ਪਹੁੰਚ ਗਏ ਹਾਂ ਜੀ ਉੱਪਰ ਨੈਣਾ ਦੇਵੀ ਦੇ। ਹੁਣ ਤੁਹਾਨੂੰ ਵੀ ਕਰਾਉਂਦੇ ਹਾਂ ਜੀ ਦਰਸ਼ਨ ਮਾਤਾ ਨੈਣਾ ਦੇਵੀ ਦੇ। ਸਾਰੀਆਂ ਸੰਗਤਾਂ ਉੱਪਰ ਆ ਗਈਆਂ ਜੀ, ਹੁਣ ਤੁਹਾਨੂੰ ਕਰਾਉਂਦੇ ਹਾਂ ਜੀ ਦਰਸ਼ਨ। ਤੁਸੀਂ ਜੁੜੇ ਰਹੋ ਜੀ ਨਾਲ ਸਾਡੇ। ਪਹੁੰਚ ਗਏ ਹਾਂ ਜੀ ਆਪਾਂ ਉੱਪਰ ਮੰਦਿਰ ਤੇ, ਹੁਣ ਤੁਹਾਨੂੰ ਕਰਾਉਂਦੇ ਹਾਂ ਜੀ ਦਰਸ਼ਨ। ਲਾਈਨ ਵਿੱਚ ਲੱਗੇ ਹੋਏ ਹਾਂ ਜੀ ਆਪਾਂ ਸਾਰੀਆਂ ਸੰਗਤਾਂ।
ਕਰੋ ਜੀ ਦਰਸ਼ਨ ਤੁਸੀਂ ਵੀ ਮਾਂ ਨੈਣਾ ਦੇਵੀ ਦੇ, ਸਾਰੀਆਂ ਸੰਗਤਾਂ। ਲਓ ਜੀ, ਕਰੋ ਸਾਰੀਆਂ ਸੰਗਤਾਂ ਦਰਸ਼ਨ ਜੀ ਮਾਂ ਨੈਣਾ ਦੇਵੀ ਦੇ। ਆਪਾਂ ਉੱਪਰ ਪਹੁੰਚ ਗਏ ਹਾਂ ਜੀ, ਕਰਾਉਂਦੇ ਹਾਂ ਜੀ ਤੁਹਾਨੂੰ ਵੀ ਦਰਸ਼ਨ ਮਾਂ ਨੈਣਾ ਦੇਵੀ ਦੇ। ਕਰੋ ਜੀ ਦਰਸ਼ਨ ਸਾਰੀਆਂ ਸੰਗਤਾਂ। ਆਪਾਂ ਪਹੁੰਚ ਗਏ ਹਾਂ ਜੀ ਅੰਦਰ। ਕਰ ਰਹੇ ਹਾਂ ਜੀ ਦਰਸ਼ਨ ਮਾਂ ਨੈਣਾ ਦੇਵੀ ਦੇ। ਅੰਦਰ ਮੋਬਾਈਲ ਅਲਾਉਡ ਨਹੀਂ ਸੀਗਾ, ਇਸ ਕਰਕੇ ਤੁਹਾਨੂੰ ਅੰਦਰ ਦਰਸ਼ਨ ਨਹੀਂ ਕਰਾ ਸਕਿਆ। ਤੇ ਬਾਕੀ ਤੁਸੀਂ ਮੰਦਿਰ ਦੇ ਦਰਸ਼ਨ ਕਰ ਸਕਦੇ ਹੋ। ਕਰੋ ਜੀ ਦਰਸ਼ਨ ਮਾਂ ਨੈਣਾ ਦੇਵੀ ਦੇ। ਸਾਰੀ ਸੰਗਤਾਂ ਕਰ ਰਹੀਆਂ ਜੀ ਦਰਸ਼ਨ। ਸਾਰੀਆਂ ਸੰਗਤਾਂ ਪਹੁੰਚੀਆਂ ਨੇ ਦਰਸ਼ਨ ਕਰਨ ਵਾਸਤੇ। ਉਹ ਪ੍ਰਸ਼ਾਦ ਦੇ ਦਿਓ ਉੱਥੇ। ਹਾਂ, ਕਰੋ ਜੀ ਦਰਸ਼ਨ ਮਾਂ ਨੈਣਾ ਦੇਵੀ ਦੇ। ਹਵਨ ਹੋ ਰਿਹਾ ਜੀ, ਹਵਨ ਹੋ ਰਿਹਾ ਹੈ ਜੀ ਮਾਂ ਨੈਣਾ ਦੇਵੀ ਦੇ।
ਇਸ ਬੱਚੇ ਨੂੰ ਮਾਤਾ ਜੀ ਗੱਡੀ ਦਵਾ ਦੇਣੀ ਮਾਤਾ ਜੀ, ਫਿਰ ਤੇਰੇ ਦਰਬਾਰ ਆਵੇ ਮਾਤਾ ਜੀ। ਲੈ ਪਕੜੋ ਜੀ 8 80।
ਕਰੋ ਜੀ ਦਰਸ਼ਨ ਹਵਨ ਦੇ।
ਇਹ ਕਰੇ ਨਹੀਂ ਨਹੀਂ ਕਰ।
ਲਓ ਜੀ, ਕਰੋ ਦਰਸ਼ਨ ਹਵਨ ਦੇ।
ਹਾਂ, ਸਾਡੇ ਲੰਬੜਦਾਰ ਜੀ ਦੇ ਘਰ ਹੈ ਤਾਂਬੇ ਦਾ।
ਬਾਬੇ ਦੇ ਨਹੀਂ ਇੱਥੇ?
ਨਹੀਂ ਨਹੀਂ, ਉਹਨਾਂ ਨੇ ਆਪਣੇ ਹੱਥੋਂ ਲਿਖਿਆ ਹੈ, ਗੁਰੂ ਗੋਬਿੰਦ ਸਿੰਘ ਜੀ ਨੇ। ਪਟਾ ਕਹਿੰਦੇ ਉਹਨੂੰ, ਪਟਾ। ਹਾਂ, ਉਹਦੇ ਦਰਸ਼ਨ ਕਰਕੇ ਜਾਂਦੇ ਲੋਕੀ ਹੋਲੇ ਮਹੱਲੇ ਨੂੰ।
ਜੀ ਆਪਾਂ ਮੱਥਾ ਟੇਕ ਲਿਆ ਜੀ ਮਾਤਾ ਦੇ, ਬਹੁਤ ਵਧੀਆ ਦਰਸ਼ਨ ਹੋਏ ਜੀ ਸਾਨੂੰ। ਤੇ ਇਸ ਜਗ੍ਹਾ ਤੋਂ ਜਿਉਣੇ ਮੋਰ ਨੇ ਛਾਲ ਮਾਰੀ ਜੀ ਥੱਲੇ ਪਹਾੜਾਂ 'ਚ, ਆਹ ਜਗ੍ਹਾ ਤੋਂ। ਆਹ ਗੇਟ ਆ ਜੀ। ਦਰਸ਼ਨ ਬਹੁਤ ਵਧੀਆ ਹੋਏ ਜੀ। ਹੁਣ ਆਪਾਂ ਚਾਲੇ ਪਾਉਣ ਲੱਗੇ ਆ ਜੀ ਥੱਲੇ ਨੂੰ। ਸਾਰੀਆਂ ਸੰਗਤਾਂ ਨਾਲ ਜੁੜੇ ਰਹੋ ਜੀ। ਦਰਸ਼ਨ ਆਪਾਂ ਕਰ ਲਏ ਆ ਜੀ ਮਾਂ ਨੈਣਾ ਦੇਵੀ ਦੇ। ਸਾਰੀਆਂ ਸੰਗਤਾਂ ਪਹੁੰਚੀਆਂ ਜੀ ਦਰਸ਼ਨ ਕਰਨ। ਤੁਸੀਂ ਇੱਥੋਂ ਵਿਊ ਚੈੱਕ ਕਰ ਸਕਦੇ ਹੋ ਜੀ ਥੱਲੇ ਦਾ। ਬਹੁਤ ਵਧੀਆ ਦਰਸ਼ਨ ਹੋ ਗਿਆ ਜੀ। ਤੁਸੀਂ ਵੀ ਦਰਸ਼ਨ ਕਰੋ ਜੀ ਮੰਦਿਰ ਦੇ। ਵਾਹਿਗੁਰੂ ਜੀ, ਨੈਣਾ ਦੇਵੀ ਤੋਂ ਆਪਾਂ ਮੱਥਾ ਟੇਕ ਆਏ ਸੀ। ਰਸਤੇ ਵਿੱਚ ਚਾਹ ਪਕੌੜੇ ਦਾ ਲੰਗਰ ਲੱਗਾ ਆ ਜੀ। ਹੁਣ ਆਪਾਂ ਚਾਹ ਪਕੌੜੇ ਦਾ ਲੰਗਰ ਛਕਾਂਗੇ ਜੀ। ਵਾਹਿਗੁਰੂ ਜੀ, ਕਰੋ ਜੀ ਦਰਸ਼ਨ ਸੰਗਤਾਂ ਦੇ। ਚਾਹ ਪਕੌੜੇ ਦਾ ਲੰਗਰ ਜੀ ਛਕੋ, ਛਕੋ ਚਾਹ ਪਕੌੜੇ ਦਾ ਲੰਗਰ, ਤੁਹਾਡਾ ਢਿੱਡ ਨਹੀਂ ਭਰਦਾ ਓਏ। ਵਾਹਿਗੁਰੂ ਜੀ, ਆਪਾਂ ਆਏ ਸੀਗੇ ਨੈਣਾ ਦੇਵੀ ਦੇ ਦਰਸ਼ਨ ਕਰਨ, ਅਨੰਦਪੁਰ ਸਾਹਿਬ ਪਹੁੰਚ ਗਏ ਹਾਂ। ਤੇ ਅਨੰਦਪੁਰ ਸਾਹਿਬ ਨਗਰ ਕੀਰਤਨ ਨਿਕਲ ਰਿਹਾ ਹੈ। ਸਾਰੀਆਂ ਸੰਗਤਾਂ ਨਗਰ ਕੀਰਤਨ ਦੇ ਦਰਸ਼ਨ ਕਰੋ ਜੀ। ਨਗਰ ਕੀਰਤਨ ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ।
ਦੇਖੋ ਜੀ ਗੱਤਕੇ ਵਾਲੇ। ਵਾਹਿਗੁਰੂ ਜੀ ਮਿਹਰ ਕਰੋ ਸੱਚੇ ਪਾਤਸ਼ਾਹ ਜੀ। ਕਰੋ ਦਰਸ਼ਨ ਜੀ ਸਾਰੀਆਂ ਸੰਗਤਾਂ। ਸਾਰੀਆਂ ਸੰਗਤਾਂ ਦਰਸ਼ਨ ਕਰੋ ਜੀ। ਵਾਹਿਗੁਰੂ ਜੀ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ, ਮਿਹਰ ਕਰੋ। ਕਰੋ ਦਰਸ਼ਨ ਜੀ ਸਾਰੀਆਂ ਸੰਗਤਾਂ। ਵਾਹਿਗੁਰੂ ਜੀ ਕਿਰਪਾ ਕਰੋ। ਕਰੋ ਜੀ ਦਰਸ਼ਨ ਪੰਜ ਪਿਆਰਿਆਂ ਦੇ ਸਾਰੀਆਂ ਸੰਗਤਾਂ। ਸਾਰੀਆਂ ਸੰਗਤਾਂ ਦਰਸ਼ਨ ਕਰੋ ਜੀ ਪੰਜ ਪਿਆਰਿਆਂ ਦੇ। ਕਰੋ ਜੀ ਦਰਸ਼ਨ ਸੰਗਤਾਂ ਪੰਜ ਪਿਆਰਿਆਂ ਦੀਆਂ ਜੀ। ਵਾਹਿਗੁਰੂ ਜੀ ਮਿਹਰ ਕਰਿਓ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ ਬਾਬਾ ਜੀ। ਪਾਲਕੀ ਸਾਹਿਬ ਦੇ ਵੀ ਦਰਸ਼ਨ ਕਰੋ ਸਾਰੀਆਂ ਸੰਗਤਾਂ। ਵਾਹਿਗੁਰੂ ਜੀ ਮਿਹਰ ਕਰਿਓ ਸੱਚੇ ਪਾਤਸ਼ਾਹ ਜੀ। ਬਾਬਾ ਜੀ, ਵਾਹਿਗੁਰੂ ਜੀ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਮਿਹਰ ਕਰੋ ਸੱਚੇ ਪਾਤਸ਼ਾਹ ਜੀ। ਸਾਰੀਆਂ ਸੰਗਤਾਂ ਦਰਸ਼ਨ ਕਰੋ ਜੀ। ਕਿਰਪਾ ਕਰੋ ਬਾਬਾ ਜੀ, ਮਿਹਰ ਕਰੋ। ਵਾਹਿਗੁਰੂ ਜੀ ਮਿਹਰ ਕਰੋ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ ਬਾਬਾ ਜੀ। ਸਾਰੀਆਂ ਸੰਗਤਾਂ ਕਰੋ ਜੀ ਦਰਸ਼ਨ ਪੰਜ ਪਿਆਰੇ ਦੀਆਂ ਜੀ। ਮਿਹਰ ਕਰੋ ਬਾਬਾ ਜੀ। ਪਾਲਕੀ ਸਾਹਿਬ ਦੇ ਵੀ ਦਰਸ਼ਨ ਕਰੋ ਸਾਰੀਆਂ ਸੰਗਤਾਂ। ਵਾਹਿਗੁਰੂ ਜੀ ਕਿਰਪਾ ਕਰੋ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਫੁੱਲਾਂ ਦੀ ਵਰਖਾ ਕਰ ਰਹੇ ਆ ਜੀ ਸਾਰੀ ਸੰਗਤ। ਫੁੱਲਾਂ ਦੀ ਵਰਖਾ ਹੋ ਰਹੀ ਹੈ ਜੀ, ਪੰਜ ਪਿਆਰਿਆਂ ਦੇ ਉੱਪਰੋਂ ਦੀ ਵਰਖਾ ਕਰ ਰਹੇ ਆ ਜੀ। ਪਾਲਕੀ ਸਾਹਿਬ ਦੇ ਵੀ ਦਰਸ਼ਨ ਕਰ ਲਓ ਸਾਰੀਆਂ ਸੰਗਤਾਂ। ਨਗਰ ਕੀਰਤਨ ਨਿਕਲਿਆ ਜੀ ਤਖਤ ਸ੍ਰੀ ਕੇਸਗੜ੍ਹ ਸਾਹਿਬ। ਵਾਹਿਗੁਰੂ ਜੀ ਕਿਰਪਾ ਕਰੋ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਮਿਹਰ ਕਰਿਓ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ ਮਿਹਰ ਕਰੋ ਸੱਚੇ ਪਾਤਸ਼ਾਹ ਜੀ। ਨਗਰ ਕੀਰਤਨ ਨਿਕਲਿਆ, ਸਾਰੀਆਂ ਸੰਗਤਾਂ ਦੇ ਦਰਸ਼ਨ ਕਰੋ ਜੀ। ਵਾਹਿਗੁਰੂ ਜੀ।
ਵਾਹਿਗੁਰੂ ਜੀ ਮਿਹਰ ਕਰੋ ਸੱਚੇ ਪਾਤਸ਼ਾਹ ਜੀ। ਵਾਹਿਗੁਰੂ ਜੀ, ਸੰਗਤਾਂ ਦਰਸ਼ਨ ਕਰ ਰਹੀਆਂ ਜੀ, ਤੁਸੀਂ ਵੀ ਕਰੋ ਦਰਸ਼ਨ ਜੀ। ਨਗਰ ਕੀਰਤਨ ਨਿਕਲ ਰਿਹਾ ਜੀ। ਕਰੋ ਜੀ ਦਰਸ਼ਨ ਬਾਬਾ ਜੀ ਦੇ। ਸੱਚੇ ਪਾਤਸ਼ਾਹ ਜੀ ਮਿਹਰ ਕਰੋ। ਨਗਰ ਕੀਰਤਨ ਆਰੰਭ ਹੋ ਰਿਹਾ ਜੀ। ਵਾਹਿਗੁਰੂ ਜੀ, ਆਪਾਂ ਅਨੰਦਪੁਰ ਸਾਹਿਬ ਤੋਂ ਦਰਸ਼ਨ ਕਰਕੇ ਹੁਣ ਆਪਾਂ ਆ ਗਏ ਹਾਂ ਜੀ ਕੀਰਤਪੁਰ ਸਾਹਿਬ। ਤੁਹਾਨੂੰ ਕੀਰਤਪੁਰ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਵਾਹਿਗੁਰੂ ਜੀ, ਸਾਰੀਆਂ ਸੰਗਤਾਂ ਦਰਸ਼ਨ ਕਰੋ ਕੀਰਤਪੁਰ ਸਾਹਿਬ ਦੇ। ਕੀਰਤਪੁਰ ਸਾਹਿਬ ਦੇ ਦਰਸ਼ਨ ਕਰੋ ਜੀ ਸਾਰੀਆਂ ਸੰਗਤਾਂ। ਵਾਹਿਗੁਰੂ ਜੀ, ਆਪਾਂ ਆ ਗਏ ਹਾਂ ਜੀ ਬਾਉਲੀ ਸਾਹਿਬ, ਦਰਸ਼ਨ ਕਰਿਓ ਵਾਹਿਗੁਰੂ ਜੀ ਬਾਉਲੀ ਸਾਹਿਬ ਦੇ। ਸਾਰੀਆਂ ਸੰਗਤਾਂ ਦਰਸ਼ਨ ਕਰੋ ਜੀ। ਇਸ਼ਨਾਨ ਕਰ ਰਹੀ ਸਾਰੀ ਸੰਗਤ, ਸਾਰੀਆਂ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ ਜੀ। ਇਹ ਆ ਜੀ ਆਪਣਾ ਅਸਲੀ ਘਰ, ਆਪਾਂ ਸਾਰਿਆਂ ਨੇ ਇੱਥੇ ਆਉਣਾ ਜੀ। ਇਹ ਆਪਣਾ ਅਸਲੀ ਘਰ ਆ ਜੀ। ਦੇਖੋ ਜੀ, ਅਸਲੀ ਘਰ ਆਪਣਾ ਵਾਹਿਗੁਰੂ ਜੀ।
ਵਾਹਿਗੁਰੂ ਜੀ, ਮੁੰਡੇ ਹੁਣ ਇਸ਼ਨਾਨ ਕਰਨ ਡੇ ਨੇ ਕੀਰਤਪੁਰ ਸਾਹਿਬ। ਔਰ ਦਰਸ਼ਨ ਕਰੋ ਸਾਰੀ ਸੰਗਤ ਦੇ, ਬੜੀ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰ ਰਹੇ ਨੇ। ਵੇਖੋ ਵਾਹਿਗੁਰੂ ਜੀ, ਦਰਸ਼ਨ ਕਰੋ ਵਾਹਿਗੁਰੂ ਜੀ ਕੀਰਤਪੁਰ ਸਾਹਿਬ ਦੀ। ਵਾਹਿਗੁਰੂ ਜੀ ਵੇਖੋ, ਸ਼ਰਧਾ ਭਾਵਨਾ ਨਾਲ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਵਾਹਿਗੁਰੂ ਜੀ ਦਰਸ਼ਨ ਕਰੋ, ਸੰਗਤਾਂ ਇਸ਼ਨਾਨ ਕਰ ਰਹੀਆਂ ਨੇ। ਵੇਖੋ ਵਾਹਿਗੁਰੂ ਜੀ, ਵੇਖੋ ਸੰਗਤ ਦਾ ਰਸ਼ ਕਿੰਨਾ ਵਾ ਬਾਬੇ ਦੇ।
ਵਾਹਿਗੁਰੂ ਜੀ, ਆਪਾਂ ਇਸ਼ਨਾਨ ਕਰ ਲਿਆ ਹੈ ਜੀ। ਹੁਣ ਤੁਹਾਨੂੰ ਦੱਸਦੇ ਹਾਂ ਜਿੱਥੇ ਫੁੱਲ ਤਾਰੇ ਜਾਂਦੇ ਆ। ਇਸ ਜਗ੍ਹਾ ਤੇ ਫੁੱਲ ਤਾਰੇ ਜਾਂਦੇ ਆ ਜੀ। ਵਾਹਿਗੁਰੂ ਜੀ, ਸੱਚੇ ਪਾਤਸ਼ਾਹ ਜੀ ਮਿਹਰ ਕਰੋ।
ਸੰਗਤਾਂ ਆ ਰਹੀਆਂ ਜੀ।
ਮੈਂ ਕੋਈ ਗੱਲ ਨਹੀਂ, ਬਾਕੀ ਜੇ ਕਰਾਉਣੇ ਤੇ ਕਰਾਓ।
ਸਾਰੀਆਂ ਸੰਗਤਾਂ ਇਸ਼ਨਾਨ ਕਰ ਰਹੀਆਂ ਨੇ ਜੀ। ਤੁਸੀਂ ਵੀ ਦਰਸ਼ਨ ਕਰੋ ਜੀ ਹਰ ਸੰਗਤ ਦੇ। ਦਰਸ਼ਨ ਕਰੋ ਜੀ ਸੰਗਤਾਂ ਦੇ। ਵਾਹਿਗੁਰੂ ਜੀ। ਕੀਰਤਪੁਰ ਸਾਹਿਬ ਲੰਗਰ ਹਾਲ, ਸੰਗਤਾਂ ਪ੍ਰਸ਼ਾਦਾ ਛਕ ਰਹੀਆਂ ਜੀ। ਸਾਰੀਆਂ ਸੰਗਤਾਂ ਦੇ ਦਰਸ਼ਨ ਕਰੋ ਜੀ। ਸੇਵਾਦਾਰ ਲੱਗਿਆ ਜੀ ਸੇਵਾ ਕਰਨ। ਆਪਾਂ ਵੀ ਲੱਗੇ ਹਾਂ ਜੀ ਪ੍ਰਸ਼ਾਦਾ ਛਕਣ। ਸਾਰੀਆਂ ਸੰਗਤਾਂ ਬਰਤਨ ਲੈ ਰਹੀਆਂ ਜੀ, ਪ੍ਰਸ਼ਾਦਾ ਛਕਣ ਲੱਗੇ ਹਾਂ ਜੀ ਆਪਾਂ। ਤੁਸੀਂ ਵੀ ਦਰਸ਼ਨ ਕਰੋ ਜੀ ਸੰਗਤਾਂ ਦੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਪ੍ਰਸ਼ਾਦਾ ਆਪਾਂ ਛਕ ਲਿਆ ਸੀਗਾ, ਹੁਣ ਆਪਾਂ ਲੱਗੇ ਹਾਂ ਜੀ ਦਰਸ਼ਨ ਕਰਨ ਕੀਰਤਪੁਰ ਸਾਹਿਬ ਦੇ। ਕੜਾਹ ਪ੍ਰਸ਼ਾਦ ਦੀ ਸੇਵਾ ਚੱਲ ਰਹੀ ਹੈ ਜੀ ਸੇਵਾਦਾਰ ਵੱਲੋਂ। ਵਾਹਿਗੁਰੂ ਜੀ ਮਿਹਰ ਕਰੋ ਬਾਬਾ ਜੀ। ਹੁਣ ਆਪਾਂ ਕਰਾਂਗੇ ਜੀ ਦਰਸ਼ਨ। ਵਾਹਿਗੁਰੂ ਜੀ ਮਿਹਰ ਕਰਿਓ। ਵਾਹਿਗੁਰੂ ਜੀ ਕਰੋ ਦਰਸ਼ਨ ਜੀ ਸਾਰੀਆਂ ਸੰਗਤਾਂ ਦਰਬਾਰ ਸਾਹਿਬ ਦੇ। ਸਾਰੀਆਂ ਸੰਗਤਾਂ ਦਰਸ਼ਨ ਕਰ ਰਹੀਆਂ ਜੀ।
ਸਤਿਗੁਰ ਪਾਸ ਬੇਨੰਤੀਓ, ਮਿਲੈ ਆਖਾਰਾ, ਉਠਾ ਸੱਚਾ ਪਾਤਸ਼ਾਹ, ਤਾਪ ਗਿਆ ਸੰਸਾਰਾ।
ਸਾਰੀਆਂ ਸੰਗਤਾਂ ਦਰਸ਼ਨ ਕਰ ਰਹੀਆਂ ਜੀ। ਵਾਹਿਗੁਰੂ ਜੀ ਕਰੋ ਦਰਸ਼ਨ ਜੀ। ਵਾਹਿਗੁਰੂ ਜੀ ਦਰਸ਼ਨ ਸਾਰੀਆਂ ਸੰਗਤਾਂ। ਵਾਹਿਗੁਰੂ ਜੀ ਕਰੋ ਦਰਸ਼ਨ ਸਾਰੀ ਸੰਗਤ ਜੀ। ਸੱਚੇ ਪਾਤਸ਼ਾਹ ਜੀ ਕਿਰਪਾ ਕਰੋ, ਕਰੋ ਜੀ ਦਰਸ਼ਨ ਸੰਗਤਾਂ ਦੇ। ਸਾਰੀਆਂ ਸੰਗਤਾਂ ਦਰਸ਼ਨ ਕਰ ਰਹੀਆਂ ਜੀ। ਵਾਹਿਗੁਰੂ ਜੀ ਮਿਹਰ ਕਰੋ ਕੀਰਤਪੁਰ ਸਾਹਿਬ ਦੇ ਬਾਬਾ ਜੀ। ਮਿਹਰ ਕਰੋ ਸੱਚੇ ਪਾਤਸ਼ਾਹ ਜੀ, ਕਿਰਪਾ ਕਰੋ ਬਾਬਾ ਜੀ।
ਵਾਹਿਗੁਰੂ ਜੀ, ਦਰਸ਼ਨ ਆਪਾਂ ਕਰ ਲਏ ਆ ਜੀ ਕੇਸਗੜ੍ਹ ਸਾਹਿਬ ਦੇ। ਹੁਣ ਆਪਾਂ ਚਾਲੇ ਪਾਉਣ ਲੱਗੇ ਆ ਜੀ, ਬਾਬਾ ਬੁੱਢਨ ਸ਼ਾਹ ਗੁਰਦੁਆਰਾ ਸਾਹਿਬ ਚੱਲੇ ਆ ਜੀ, ਬਾਬਾ ਬੁੱਢਨ ਸ਼ਾਹ ਜੀ। ਹੁਣ ਆਪਾਂ ਚਾਲੇ ਪਾਤੇ ਆ ਜੀ ਬਾਬਾ ਬੁੱਢਨ ਸ਼ਾਹ, ਉੱਥੇ ਤੁਹਾਨੂੰ ਕਰਾਉਂਦੇ ਆ ਜੀ ਦਰਸ਼ਨ। ਤੁਸੀਂ ਵੀ ਸਾਰੀਆਂ ਸੰਗਤਾਂ ਨਾਲ ਜੁੜੇ ਰਹੋ, ਦਰਸ਼ਨ ਕਰਿਓ ਤੇ ਚੈਨਲ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਚੈਨਲ ਜ਼ਰੂਰ ਕਰਿਓ ਜੀ ਸਾਰੀਆਂ ਸੰਗਤਾਂ। ਵਾਹਿਗੁਰੂ ਜੀ, ਹੁਣ ਆਪਾਂ ਪਹੁੰਚ ਗਏ ਹਾਂ ਜੀ ਬਾਬਾ ਬੁੱਢਨ ਸ਼ਾਹ ਗੁਰਦੁਆਰਾ ਸਾਹਿਬ। ਹੁਣ ਤੁਹਾਨੂੰ ਕਰਾਉਂਦੇ ਹਾਂ ਜੀ ਦਰਸ਼ਨ। ਇੱਥੇ ਲੱਗਾ ਹੈ ਜੀ ਰੋਹ ਦਾ ਲੰਗਰ, ਆਪਾਂ ਪੀਵਾਂਗੇ ਜੀ ਰੋਹ। ਸਾਰੀ ਸੰਗਤ ਰੋਹ ਦਾ ਲੰਗਰ ਛਕ ਰਹੀ ਹੈ ਜੀ। ਤੁਹਾਨੂੰ ਕਰਾਉਂਦੇ ਹਾਂ ਜੀ ਹੁਣ ਦਰਸ਼ਨ ਬਾਬਾ ਬੁੱਢਨ ਸ਼ਾਹ ਗੁਰਦੁਆਰਾ ਸਾਹਿਬ ਦੇ। ਵਾਹਿਗੁਰੂ ਜੀ, ਜਾ ਰਹੇ ਹਾਂ ਜੀ ਆਪਾਂ ਦਰਸ਼ਨ ਕਰਨ ਬਾਬਾ ਬੁੱਢਾ ਸ਼ਾਹ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ ਜੀ। ਮੁੰਡੇ ਕਹਿੰਦੇ ਟੈਟੂ ਬਣਾਉਣਾ ਵਾ। ਕਿੰਨੇ ਬਣਾਉਣਾ ਟੈਟੂ?
ਵਾਹਿਗੁਰੂ ਜੀ।
ਟੈਟੂ ਕਿੰਨੇ ਬਣਾਉਣਾ ਜੀ?
ਬੱਲੂ ਨੇ ਬਣਵਾ ਫਿਰ।
ਬਣਾਓ ਫਿਰ ਟੈਟੂ। ਮੁੰਡੇ ਕਹਿੰਦੇ ਟੈਟੂ ਬਣਾਉਣਾ। ਵਾਹਿਗੁਰੂ ਜੀ, ਕਰਾਉਂਦੇ ਹਾਂ ਜੀ ਤੁਹਾਨੂੰ ਦਰਸ਼ਨ ਬਾਬਾ ਬੁੱਢਾ ਸ਼ਾਹ ਜੀ ਦੇ। ਬਾਜ਼ਾਰ ਲੱਗਾ ਹੈ ਜੀ, ਸੰਗਤ ਬਹੁਤ ਆ ਰਹੀ ਹੈ ਜੀ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ, ਬਹੁਤ ਜ਼ਿਆਦਾ ਸੰਗਤਾਂ ਆਈਆਂ ਨੇ ਦਰਸ਼ਨ ਕਰਨ। ਬਾਜ਼ਾਰ ਲੱਗਾ ਹੈ ਜੀ।
ਬਾਜ਼ਾਰ ਵੇਖੋ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਜੀ ਬਾਬਾ ਬੁੱਢਨ ਸ਼ਾਹ। ਇੱਥੇ ਕਹਿੰਦੇ ਆ ਕਿ ਸ਼ੇਰ ਨੇ ਬੱਕਰੀਆਂ ਚਾਰੀਆਂ ਸੀਗੀਆਂ। ਤੁਸੀਂ ਵੀ ਕਰੋ ਦਰਸ਼ਨ ਜੀ। ਸਾਰੀਆਂ ਸੰਗਤਾਂ ਆਈਆਂ ਨੇ ਜੀ, ਕਰੋ ਦਰਸ਼ਨ ਜੀ। ਲਓ ਜੀ, ਕਰੋ ਦਰਸ਼ਨ। ਬਾਬਾ ਬੁੱਢਾ ਸ਼ਾਹ ਜੀ ਦੀ ਸਮਾਧ ਆ ਜੀ, ਬਾਬਾ ਬੁੱਢਨ ਸ਼ਾਹ ਜੀ ਦੀ। ਕਰੋ ਦਰਸ਼ਨ ਜੀ ਸਾਰੇ। ਸਾਰੀਆਂ ਸੰਗਤਾਂ ਦਰਸ਼ਨ ਕਰ ਰਹੀਆਂ ਜੀ।
ਵਾਹਿਗੁਰੂ ਤੁਹਾਡੇ ਬਾਬਾ ਜੀ ਸਭ ਦਾ ਵੱਲੋਂ ਆਇਆ ਹੈ।
ਵਾਹਿਗੁਰੂ ਜੀ। ਕਹਿੰਦੇ ਇੱਥੇ ਸ਼ੇਰ ਨੇ ਬੱਕਰੀਆਂ ਚਾਰੀਆਂ ਸੀਗੀਆਂ। ਬਾਬਾ ਬੁੱਢਨ ਸ਼ਾਹ ਜੀ ਦੀ ਸਮਾਧ ਆ। ਕਹਿੰਦੇ ਇੱਥੇ ਸ਼ੇਰ ਨੇ ਬੱਕਰੀਆਂ ਚਾਰੀਆਂ ਸੀਗੀਆਂ। ਸਾਰੀਆਂ ਸੰਗਤਾਂ ਕਰੋ ਜੀ ਦਰਸ਼ਨ। ਸਾਰੇ ਕਰੋ ਦਰਸ਼ਨ ਜੀ। ਸਾਰੀਆਂ ਸੰਗਤਾਂ ਪਹੁੰਚੀਆਂ ਨੇ ਹੁੰਮ ਹੁਮਾ ਕੇ ਦਰਸ਼ਨ ਕਰਨ ਵਾਸਤੇ ਬਾਬਾ ਬੁੱਢੇ ਸ਼ਾਹ ਜੀ ਦੇ।
50 ਲੱਖ ਲਾਵੇ ਦਰਬਾਰ ਦੀ ਸੇਵਾ।
ਕਰੋ ਜੀ ਦਰਸ਼ਨ ਸਾਰੀਆਂ ਸੰਗਤਾਂ ਬਾਬਾ ਬੁੱਢਨ ਸ਼ਾਹ ਜੀ ਦੀ। ਅਰਦਾਸਾਂ ਕਰਾ ਰਹੇ ਆ ਜੀ ਸਾਰੇ ਬਾਬਾ ਬੁੱਢੇ ਸ਼ਾਹ ਜੀ ਦੇ। ਅਰਦਾਸਾਂ ਹੋ ਰਹੀਆਂ ਨੇ ਜੀ। ਮਿਹਰ ਕਰਿਓ ਸੱਚੇ ਪਾਤਸ਼ਾਹ ਜੀ।
ਵਾਹਿਗੁਰੂ।
ਕਿਰਪਾ ਕਰੋ ਬਾਬਾ ਜੀ।
ਬਾਬਾ ਜੀ, ਸੰਗਤਾਂ ਵੱਲੋਂ ਆਇਆ ਹੈ।
ਵਾਹਿਗੁਰੂ ਜੀ।
ਕਮਾਈਆਂ ਰੋਟੀਆਂ ਪਾਣੀਆਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਦਰਸ਼ਨ ਕਰਾਤੇ ਸੀ ਅਨੰਦਪੁਰ ਸਾਹਿਬ ਦੇ ਤੇ ਨੈਣਾ ਦੇਵੀ ਦੇ ਵੀ ਦਰਸ਼ਨ ਕਰਾਤੇ ਸੀ ਤੁਹਾਨੂੰ, ਤੇ ਬਾਬਾ ਬੁੱਢਨ ਸ਼ਾਹ ਦੇ ਵੀ ਦਰਸ਼ਨ ਹੋ ਗਏ ਆ ਜੀ, ਤੇ ਕੀਰਤਪੁਰ ਸਾਹਿਬ ਦੇ ਵੀ ਦਰਸ਼ਨ ਹੋ ਗਏ ਆ ਜੀ। ਹੁਣ ਤੁਹਾਨੂੰ ਕੱਲ੍ਹ ਤੋਂ ਨਵਾਂ ਵਲੋਗ ਆਊਗਾ ਜੀ। ਕੱਲ੍ਹ ਸਾਰੇ ਗੁਰਦੁਆਰਿਆਂ ਦਾ ਵੀ ਵਲੋਗ ਆਊਗਾ। ਕੱਲ੍ਹ ਤੁਹਾਨੂੰ ਬਾਕੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੁਸੀਂ ਆਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।